ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਅੱਜ ਦੀ ਆਪਣੀ ਜਿਹੜੀ ਵੀਡੀਓ, ਅੱਜ ਆਪਾਂ ਵੀਡੀਓ ਲੈ ਕੇ ਆਏ ਆਪਣੇ ਫੇਸ ਤੇ। ਪਿਛਲੇ 4-5 ਦਿਨਾਂ ਤੋਂ ਆਪਾਂ ਵੀਡੀਓ ਨਹੀਂ ਲਿਆਂਦੀ ਸੀ ਤੇ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀ ਕਿ ਤੁਹਾਡੀ ਭੈਣ ਜੀ ਵੀਡੀਓ ਨਹੀਂ ਹੁਣ ਆਉਂਦੀ ਆ, ਤੁਸੀਂ ਹੁਣ ਕੋਈ ਸਕਿਨ ਕੇਅਰ ਵਾਸਤੇ ਸਾਨੂੰ ਵਧੀਆ ਜਿਹੀ ਰੈਮੇਡੀ ਦੱਸੋ। ਤੇ ਅੱਜ ਆਪਾਂ ਤੁਹਾਡੇ ਲਈ ਵਧੀਆ ਜਿਹੀ ਰੈਮੇਡੀ ਲੈ ਕੇ ਆਏ ਆ। ਤੇ ਬਾਕੀ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਆ, ਤੇ ਸਾਡੀ ਭੈਣ ਦਲਜੀਤ ਕੌਰ ਬਾਬੇ ਬਕਾਲੇ ਤੋਂ, ਜਿਹੜੇ ਭੈਣ ਸਾਡੇ ਨਾਲ ਜੁੜੇ ਆ, ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਉਹ ਭੈਣ ਵੀ ਸਾਨੂੰ ਬਹੁਤ ਚੰਗੇ ਚੰਗੇ ਕਮੈਂਟ ਕਰਦੇ ਆ। ਉਹਨਾਂ ਦੇ ਕਮੈਂਟ ਵੀ ਜਿਹੜੇ ਸਾਨੂੰ ਇੱਕਦਮ ਵਧੀਆ ਜਿਹੀ ਐਨਰਜੀ ਦਿੰਦੇ ਆ ਤੇ ਅਸੀਂ ਜਦੋਂ ਵੀ ਉਹਨਾਂ ਦੇ ਕਮੈਂਟ ਪੜ੍ਹਦੇ ਆ ਤੇ ਸਾਨੂੰ ਬਹੁਤ ਚੰਗਾ ਲੱਗਦਾ ਵਾ। ਤੇ ਐਤਕੀਂ ਭੈਣ ਜੀ ਹੁਣਾਂ ਨਾਲ ਸਾਡੀ ਜਿਹੜੀ ਆ ਇਹ ਕਮੈਂਟ 'ਚ ਗੱਲਬਾਤ ਹੋਈ ਤੇ ਭੈਣ ਜੀ ਨੇ ਕਿਹਾ ਕਿ ਦੀਦੀ, ਸਾਡਾ ਨਾਂ ਵੀ ਲਓ ਕਿਉਂਕਿ ਅਸੀਂ ਤੁਹਾਡੇ ਬਹੁਤ ਤਗੜੇ ਫੈਨ ਆ। ਤੇ ਸੋ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲੋਂ ਤੁਹਾਡਾ ਧੰਨਵਾਦ ਆ ਜੋ ਤੁਸੀਂ ਸਾਨੂੰ ਇੰਨਾ ਇੱਜ਼ਤ ਮਾਣ ਦਿੰਦੇ ਆ। ਤੁਹਾਡਾ ਬਹੁਤ ਬਹੁਤ ਫਿਰ ਤੋਂ ਧੰਨਵਾਦ। ਤੇ ਸਾਡੀ ਭੈਣ ਜਸਬੀਰ ਕੌਰ ਜਿਹੜੀ ਅੰਮ੍ਰਿਤਸਰ ਤੋਂ ਹਮੇਸ਼ਾ ਸਾਨੂੰ ਚੰਗੇ ਚੰਗੇ ਕਮੈਂਟ ਕਰਦੇ ਆ। ਸਾਡੀ ਭੈਣ ਪਰਮਜੀਤ ਕੌਰ, ਤੇ ਭੈਣ ਪਰਮਜੀਤ ਕੌਰ ਵੀ ਜਿਹੜੇ ਸਾਡੇ ਨਾਲ ਬਹੁਤ ਹੀ ਚਿਰਾਂ ਤੋਂ ਜੁੜੇ ਹੋਏ ਆ। ਇੱਕ ਭੈਣ ਪਰਮਜੀਤ ਜਿਹੜੇ ਸਾਡੇ ਨਾਲ ਰਾਜੇ ਸਾਂਸੀ ਤੋਂ ਜੁੜੇ ਹੋਏ ਆ ਤੇ ਸਾਡੀ ਭੈਣ ਬਲਵਿੰਦਰ ਕੌਰ ਜਿਹੜੇ ਬਾਬੇ ਬੁੱਢੇ ਸਾਹਿਬ ਤੋਂ ਜੁੜੇ ਹੋਏ ਆ। ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਇੰਨਾ ਪਿਆਰ ਕਰਦੀਆਂ ਵਾ ਤੇ ਕਮੈਂਟ ਕਰਕੇ ਪੁੱਛਦੀਆਂ ਵਾ, ਹਾਲ ਚਾਲ ਪੁੱਛਦੀਆਂ, ਜਿਹੜੀਆਂ ਸਾਡੇ ਨਾਲ ਫੋਨ 'ਚ ਵੀ ਗੱਲਬਾਤ ਕਰਦੀਆਂ ਵਾ। ਤੇ ਪਿਛਲੇ 5-6 ਦਿਨਾਂ ਤੋਂ ਆਪਾਂ ਥੋੜ੍ਹਾ ਜਿਹਾ ਬਿਜੀ ਸੀ, ਵੀਡੀਓ ਤਾਈਓ ਨਹੀਂ ਲਿਆਂਦੀ। ਤੇ ਲਓ, ਅੱਜ ਆਪਾਂ ਤੁਹਾਡੇ ਲਈ ਇੱਕ ਵਧੀਆ ਜਿਹੀ ਰੈਮੇਡੀ ਘਰ 'ਚ ਬਣਾਉਣ ਵਾਲੀ ਲੈ ਕੇ ਆ ਗਏ ਆ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਜਿਹੜੀ ਚੀਜ਼ਾਂ ਲਈਆਂ ਇਹਦੇ ਵਾਸਤੇ, ਉਹ ਮੈਂ ਤੁਹਾਨੂੰ ਵਿਖਾ ਦਿੰਦੀ ਕਿਹੜੀ ਕਿਹੜੀ ਚੀਜ਼ ਲਈ ਆ। ਆ ਜਾਓ। ਇੱਧਰ ਆਪਾਂ ਲਿਆ ਵਾ ਕੱਚਾ ਦੁੱਧ। ਕੱਚਾ ਦੁੱਧ ਆਪਾਂ ਜਿਹੜਾ ਵਾ ਕਰੀਮ ਦੇ ਨਾਲ ਹੀ ਲਿਆ ਵਾ। ਜੇ ਤੁਹਾਡੇ ਕੋਲ ਕੱਚਾ ਦੁੱਧ ਨਹੀਂ ਆ ਤੇ ਤੁਸੀਂ ਦੂਸਰਾ ਦੁੱਧ ਵੀ ਲੈ ਸਕਦੇ ਆ, ਜਿਹੜਾ ਬਿਨਾਂ ਕਰੀਮ ਵਾਲਾ ਹੋਵੇ, ਮਲਾਈ ਵਾਲਾ, ਬਿਨਾਂ ਮਲਾਈ ਤੋਂ ਹੋਵੇ। ਤੇ ਇੱਧਰ ਆਪਾਂ ਲਈ ਆ ਐਲੋਵੇਰਾ ਜੈਲ। ਤੇ ਇਹ ਇੱਧਰ ਆਪਾਂ ਲਏ ਜਿਹੜੇ ਇਹ ਵਾ ਸਾਡੇ ਸੰਤਰੇ ਦੇ ਛਿਲਕੇ, ਜਿਨ੍ਹਾਂ ਨੂੰ ਅਸੀਂ ਸੁਕਾ ਕੇ ਅਕਸਰ ਪੀਸ ਲੈਂਦੇ ਆ ਤੇ ਫਿਰ ਇਹ ਸਾਡੇ ਜਿਹੜੇ ਆ ਪਾਊਡਰ ਬਣ ਜਾਂਦਾ ਚ ਜਿਹੜਾ ਸਾਡਾ ਰੈਮੇਡੀ ਦੇ ਵਿੱਚ ਇਸਤੇਮਾਲ ਹੁੰਦਾ। ਇੱਧਰ ਆਪਾਂ ਲਈ ਆ ਹਮੇਸ਼ਾ ਦੀ ਤਰ੍ਹਾਂ ਥੋੜ੍ਹੀ ਜਿਹੀ ਫਟਕੜੀ, ਜਿਹੜੀ ਇੱਕ ਚੁਟਕੀ ਲਈ ਆ। ਮੈਨੂੰ ਜਿੰਨਾ ਕੁ ਸਮਾਨ ਚਾਹੀਦਾ ਸੀ, ਮੈਂ ਓਨਾ ਕੁ ਹੀ ਲਿਆ ਵਾ, ਤੁਸੀਂ ਵੱਧ ਵੀ ਲੈ ਸਕਦੇ। ਮੈਂ ਸਿਰਫ ਫੇਸ ਵਾਸਤੇ ਹੀ ਬਣਾਉਣ ਡਈ ਆ। ਤੇ ਆਜੋ ਆਪਾਂ ਇਹਨੂੰ ਕਿਸ ਤਰ੍ਹਾਂ ਪੈਕ ਬਣਾਉਣਾ ਤੇ ਕਿਸ ਤਰ੍ਹਾਂ ਲਗਾਉਣਾ ਦੱਸਦੇ ਆ।
ਸਭ ਤੋਂ ਪਹਿਲਾਂ ਜਿਹੜਾ ਆਪਾਂ ਦੁੱਧ ਲਿਆ ਵਾ, ਉਹਦੇ ਵਿੱਚ ਆਪਾਂ ਜਿਹੜਾ ਵਾ ਰੂੰ ਨੂੰ ਡਿਪ ਕਰ ਲੈਣਾ ਚੰਗੀ ਤਰ੍ਹਾਂ। ਜੇ ਤੁਹਾਡੇ ਕੋਲ ਰੂੰ ਨਹੀਂ ਆ, ਤੁਸੀਂ ਕੋਈ ਵੀ ਜਿਹੜਾ ਕਾਟਨ ਦਾ ਕੱਪੜਾ ਵੀ ਡਿਪ ਕਰ ਸਕਦੇ ਆ। ਛੋਟਾ ਜਿਹਾ ਜਿਹੜਾ ਪਤਲਾ ਜਿਹਾ ਹਲਕਾ ਜਿਹਾ ਮਲਮਲੀ ਜਿਹਾ ਹੁੰਦਾ ਨਾ, ਉਹ ਡਿਪ ਕਰ ਲਿਓ। ਤੇ ਪਹਿਲਾਂ ਆਪਾਂ ਜਿਹੜਾ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਮਿਲਕ ਕਲੀਨਜ਼ਿੰਗ ਕਰਾਂਗੇ ਸਾਰੇ ਫੇਸ ਤੇ। ਦੁੱਧ ਜਿਹੜਾ ਵਾ ਸਾਡੀ ਸਕਿਨ ਤੋਂ ਸਭ ਤੋਂ ਜ਼ਿਆਦਾ ਵਧੀਆ ਜਿਹੜਾ ਸਾਫ਼ ਕਰਦਾ ਵਾ। ਸਾਡੇ ਜਦੋਂ ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਕਰੀਮਾਂ ਦਾ ਜ਼ਿਆਦਾ ਜਿਹੜਾ ਇਸਤੇਮਾਲ ਨਹੀਂ ਹੁੰਦਾ ਸੀ, ਉਦੋਂ ਸਾਰੇ ਜਣੇ ਦੁੱਧ ਤੋਂ ਹੀ ਆਪਣਾ ਫੇਸ ਜਿਹੜਾ ਸਾਫ਼ ਕਰ ਲੈਂਦੇ ਸੀ ਤੇ ਦੁੱਧ ਬੜਾ ਹੀ ਵਧੀਆ ਜਿਹੜਾ ਫੇਸ ਤੇ ਨਿਖਾਰ ਦਿੰਦਾ ਸੀ। ਦੁੱਧ ਨੂੰ ਆਪਾਂ ਜਦੋਂ ਚੰਗੀ ਤਰ੍ਹਾਂ ਫੇਸ ਨੂੰ ਆਪਣੇ ਸਾਫ਼ ਕਰ ਲੈਣਾ, ਦੇਖੋ ਕਿੰਨੀ ਜ਼ਿਆਦਾ ਜਿਹੜੀ ਮੈਲ ਆਪਣੀ ਲੱਥਣ ਡਈ ਆ। ਇਹਦੇ ਨਾਲ ਫੇਸ ਜਿਹੜਾ ਨਾ ਬਹੁਤ ਵਧੀਆ ਤੁਹਾਡਾ ਜਿਹੜਾ ਵਾ ਇੱਕਦਮ ਸਾਫ਼ ਹੋ ਜਾਂਦਾ ਵਾ। ਤੇ ਫਿਰ ਆਪਾਂ ਇਹਨੂੰ ਸਾਫ਼ ਜਿਹੜਾ ਨਾਰਮਲ ਪਾਣੀ ਨਾਲ ਨਹੀਂ ਕਰਨਾ, ਇਹਨੂੰ ਆਪਾਂ ਇਸ ਤਰ੍ਹਾਂ ਹੀ ਰਹਿਣ ਦਾਂਗੇ। ਇਹਨੂੰ ਆਪਾਂ ਸਾਈਡ ਤੇ ਕਰ ਲਿਆ। ਤੇ ਇੱਧਰ ਆਪਾਂ ਜਿਹੜਾ ਆਪਣਾ ਮਟੀਰੀਅਲ ਲਿਆ ਵਾ, ਉਹਨੂੰ ਆਪਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਇਹਦਾ ਵਧੀਆ ਜਿਹਾ ਜਿਹੜਾ ਕਰੀਮ ਦਾ ਟੈਕਸਚਰ ਬਣਾ ਕੇ ਤਿਆਰ ਕਰਾਂਗੇ। ਵਧੀਆ ਜਿਹੀ ਇਹ ਕਰੀਮ ਬਣ ਜਾਣੀ ਆ। ਮੈਂ ਸਿਰਫ ਓਨੀ ਕਰੀਮ ਬਣਾਉਣੀ ਜਿੰਨੀ ਕੁ ਮੈਨੂੰ ਜਿਹੜੀ ਆ ਜ਼ਰੂਰਤ ਰਹਿੰਦੀ ਆ। ਇਹਨੂੰ ਆਪਾਂ ਜਦੋਂ ਚੰਗੀ ਤਰ੍ਹਾਂ ਇਸਤੇਮਾਲ ਇਹਦਾ ਕਰਨਾ ਨਾ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਵਾ ਤੇ ਉਸ ਤੋਂ ਬਾਅਦ ਆਪਾਂ ਇਹ ਸਾਰੀ ਜਿਹੜੀ ਕਰੀਮ ਆ, ਮੈਂ ਹਮੇਸ਼ਾ ਦੀ ਆਪਣੇ ਹੱਥ ਨਾਲ ਹੀ ਇਹਦਾ ਇਸਤੇਮਾਲ ਕਰਦੀ ਆ। ਆਪਾਂ ਇਹਦੀ ਜਿਹੜੀ ਆ ਆਪਣੇ ਫੇਸ ਤੇ ਲਗਾਉਣੀ ਆ। ਇਹ ਵਾਲਾ ਜਿਹੜਾ ਆਪਾਂ ਬਣਾਉਂਦੇ ਨਾ ਪੈਕ, ਇਹ ਬੜਾ ਵਧੀਆ ਬਣਦਾ ਵਾ। ਇਹ ਹੁੰਦਾ ਤੇ ਪਤਲਾ ਪਤਲਾ ਵਾ, ਲੇਕਿਨ ਇਹਦਾ ਕੰਮ ਬਹੁਤ ਵਧੀਆ ਹੁੰਦਾ ਵਾ। ਹੁਣ ਸਰਦੀਆਂ ਦਾ ਜਿਹੜਾ ਵਾ ਮੌਸਮ ਆਉਣ ਡਿਆ ਵਾ ਤੇ ਜਿਹੜੇ ਸਾਡੇ ਕੋਲ ਵਧੀਆ ਸੰਤਰੇ ਜਿਹੜੇ ਬਾਜ਼ਾਰ 'ਚ ਆ ਜਾਣੇ ਆ, ਤੇ ਆਪਾਂ ਇਹਦਾ ਜਿਹੜਾ ਸੁਕਾ ਕੇ ਬੜਾ ਵਧੀਆ ਜਿਹੜਾ ਬਣਾ ਕੇ ਰੱਖ ਸਕਦੇ ਆ। ਜਿਸ ਤਰ੍ਹਾਂ ਕਿ ਆਪਾਂ ਇਹਨੂੰ ਸੁਕਾ ਲੈਣਾ ਸੰਤਰੇ ਦੇ ਛਿਲਕਿਆਂ ਨੂੰ ਤੇ ਆਪਾਂ ਉਹਨੂੰ ਪੀਸ ਲੈਣਾ, ਠੀਕ ਆ। ਹੁਣ ਉਸ ਤੋਂ ਬਾਅਦ ਆ ਕੀ ਕਰਨਾ ਆਪਾਂ, ਇਹਨੂੰ ਜਿਹੜਾ ਦੁੱਧ ਆਪਾਂ ਥੋੜਾ ਕੌਲੀ ਦੇ ਵਿੱਚ ਆਪਣਾ ਬਚਿਆ ਸੀ, ਆਪਾਂ ਦੁੱਧ ਲੈ ਲੈਣਾ ਵਾ। ਪਾਣੀ ਦੀ ਜਗ੍ਹਾ ਆਪਾਂ ਦੁੱਧ ਦਾ ਇਸਤੇਮਾਲ ਕਰਾਂਗੇ। ਜੇ ਤੁਸੀਂ ਇਹਦਾ ਦੁੱਧ ਦਾ ਨਹੀਂ ਇਸਤੇਮਾਲ ਕਰਨਾ, ਤੁਸੀਂ ਇਹਦੀ ਜਗ੍ਹਾ ਗੁਲਾਬ ਜਲ ਦਾ ਵੀ ਇਸਤੇਮਾਲ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਾਂ ਇਹਨੂੰ ਆਪਣੀ ਸਕਿਨ ਤੇ ਲਗਾ ਕੇ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਮਸਾਜ ਕਰਨੀ ਆ। 10 ਮਿੰਟ ਵਾਲੀ ਮਸਾਜ ਕਰਨੀ ਆ। 10 ਮਿੰਟ ਤੋਂ ਬਾਅਦ ਆਪਾਂ ਜਿਹੜਾ ਫੇਸ ਆ ਉਹਨੂੰ ਸਾਫ਼ ਕਰ ਲਾਂਗੇ ਹਮੇਸ਼ਾ, ਜਿੱਦਾਂ ਆਪਾਂ ਦੱਸਦੇ ਤੁਹਾਨੂੰ, ਨਾਰਮਲ ਪਾਣੀ ਨਾਲ।
ਸੰਤਰੇ ਦੇ ਜਿਹੜੇ ਛਿਲਕੇ ਹੁੰਦੇ ਆ, ਉਹਨਾਂ ਦੇ ਨਾਲ ਸਾਡੇ ਜਿਹੜੀਆਂ ਚਿਹਰੇ ਤੇ ਛਾਈਆਂ ਵਾ, ਉਹ ਜਿਹੜੀਆਂ ਖਤਮ ਹੋਣ 'ਚ ਬੜਾ ਵਧੀਆ ਕੰਮ ਕਰਦੇ ਆ, ਚਿਹਰੇ ਨੂੰ ਨਿਖਾਰਦੇ ਆ। ਦੁੱਧ ਵੀ ਜਿਹੜਾ ਵਾ ਸਾਡੀ ਸਕਿਨ ਨੂੰ ਬਹੁਤ ਸੋਹਣਾ, ਬੜਾ ਵਧੀਆ ਨਿਖਾਰਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਫਟਕੜੀ ਆ, ਉਹ ਵੀ ਸਾਡੇ ਸਕਿਨ ਦੇ ਜਿਹੜੇ ਦਾਗ, ਉਹ ਸਭ ਖਤਮ ਕਰਦੀ ਆ। 10 ਮਿੰਟ ਦੀ ਮਸਾਜ ਤੋਂ ਬਾਅਦ ਮੈਂ ਇਹਦਾ ਜਿਹੜਾ ਇਹਨੂੰ ਆ ਨਾਰਮਲ ਪਾਣੀ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਸਾਫ਼ ਕਰ ਲਾਂਗੇ। ਦਿਖਾਉਂਦੇ ਤੁਹਾਨੂੰ ਆਪਾਂ ਆਪਣਾ ਫੇਸ ਫਿਰ। ਦੇਖੋ, ਫੇਸ ਆਪਾਂ ਕਰ ਲਿਆ ਸਾਫ਼ ਤੇ ਫੇਸ ਬਹੁਤ ਸੋਹਣਾ ਸਾਫ਼ ਹੋ ਜਾਂਦਾ ਇਹਦੇ ਨਾਲ। ਤੇ ਹਮੇਸ਼ਾ ਮੈਂ ਤੁਹਾਨੂੰ ਬੋਲਦੀ ਹੁੰਦੀ ਹਾਂ, ਕਦੀ ਕਦੀ ਯਾਦ ਭੁੱਲ ਜਾਂਦਾ, ਕਿਉਂਕਿ ਨਾ ਜਿਹੜਾ ਟੈਂਕੀ ਦੇ ਵਿੱਚ ਪਾਣੀ ਹੁੰਦਾ ਨਾ, ਉਹ ਗਰਮ ਹੁੰਦਾ ਵਾ ਜਦੋਂ ਬਹੁਤ ਧੁੱਪ ਲੱਗੀ ਹੋਵੇ। ਕਦੀ ਵੀ ਕੋਈ ਵੀ ਰੈਮੇਡੀ ਜਿਹੜੀ ਇਸਤੇਮਾਲ ਕਰਨ ਤੋਂ ਬਾਅਦ ਕਦੀ ਵੀ ਗਰਮ ਪਾਣੀ ਦੇ ਨਾਲ ਆਪਣੇ ਫੇਸ ਨੂੰ ਨਾ ਧੋਇਓ, ਕਿਉਂਕਿ ਉਹਦੇ ਨਾਲ ਬਾਅਦ ਚ ਤੁਹਾਨੂੰ ਜਲਨ ਹੋਣ ਲੱਗ ਪਊਗੀ ਫੇਸ ਤੇ, ਤੇ ਰੈਸ਼ਿਸ਼ ਵੀ ਹੋ ਜਾਂਦੇ ਆ, ਕਿਉਂਕਿ ਆਪਾਂ ਜਦੋਂ ਮਸਾਜ ਕਰਦੇ ਸਾਡਾ ਫੇਸ ਬੜਾ ਕੋਮਲ ਜਿਹਾ ਬਣਿਆ ਹੁੰਦਾ। ਔਰ ਬੇਸ਼ੱਕ ਤੁਸੀਂ ਠੰਡੇ ਪਾਣੀ ਨਾਲ ਧੋ ਲਓ, ਭਾਵੇਂ ਜਿੰਨਾ ਵੀ ਤੁਸੀਂ ਬਰਫ਼ ਵਾਲੇ ਪਾਣੀ ਨਾਲ ਧੋ ਲਓ, ਉਹ ਤੁਹਾਡੇ ਲਈ ਵਧੀਆ ਵਾ। ਲੇਕਿਨ ਗਰਮ ਪਾਣੀ ਜਿਹੜਾ ਹੁੰਦਾ ਉਹ ਵਧੀਆ ਨਹੀਂ ਹੁੰਦਾ, ਜਿੱਦਾਂ ਸਿਆਲ ਹੁਣ ਅੱਗੇ ਆਉਂਦਿਆ। ਪਰ ਫੇਸ ਨੂੰ ਆਪਾਂ ਹਮੇਸ਼ਾ ਜਿਹੜਾ ਨਾਰਮਲ ਪਾਣੀ ਨਾਲ ਧੋਣਾ ਵਾ, ਫੇਸ ਨੂੰ ਕਦੇ ਵੀ ਗਰਮ ਪਾਣੀ ਨਾਲ ਨਹੀਂ ਸਾਫ਼ ਕਰਨਾ ਚਾਹੀਦਾ। ਤੇ ਸੋ ਕਿੱਦਾਂ ਦੀ ਲੱਗੀ ਸਾਡੀ ਰੈਮੇਡੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਜਿਹੜੇ ਭੈਣਾਂ ਦੇ ਕਮੈਂਟ ਆਏ ਸੀ, ਅਸੀਂ ਉਹਨਾਂ ਭੈਣਾਂ ਦੇ ਨਾਂ ਲਏ, ਤੇ ਜਿਹੜੀਆਂ ਭੈਣਾਂ ਰਹਿ ਗਈਆਂ ਉਹ ਨਾਰਾਜ਼ ਨਾ ਹੋਣ, ਅਸੀਂ ਉਹਨਾਂ ਦੇ ਵੀ ਜ਼ਰੂਰ ਨਾਂ ਲਵਾਂਗੇ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ ਇੱਕ ਨਵੀਂ ਜਿਹੀ ਰੈਮੇਡੀ ਲੈ ਕੇ। ਪਹਿਲਾਂ ਤੁਸੀਂ ਇਹਨੂੰ ਟਰਾਈ ਕਰੋ ਤੇ ਰਿਜ਼ਲਟ ਸਾਨੂੰ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਹੋਇਆ। ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।